ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਪ੍ਰੋਗਰਾਮ ਸੱਚੋ ਸੱਚ ਦੀ ਰੂਹੇ ਰਵਾਂ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 20 ਨਵੰਬਰ 2018, 7 ਮੱਘਰ ਨਾਨਕਸ਼ਾਹੀ ਸੰਮਤ 550 ਦਾ ਦਿਨ ਹੈ। ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਹਮੇਸ਼ਾ ਤਰ੍ਹਾਂ ਦੱਸੀਏ, ਵਿਊਅਰਸ, ਜੇ ਤੁਸੀਂ ਹੱਕ, ਸੱਚ, ਇਨਸਾਫ ਤੇ ਪਹਿਰਾ ਦਿੰਦਾ ਇੱਕੋ ਇੱਕ ਚੈਨਲ TV84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ Spectrum cable, RCN cable, Bell 5 cable in Canada, Roku, Jadoo box, Java, Facebook, TV84 the app ਰਾਹੀਂ online streaming and IP box ਤੇ ਤੁਸੀਂ TV84 ਨੂੰ ਦੇਖ ਸਕਦੇ ਹੋ। ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। Thank you so much, so keep watching TV84। ਜੀ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਦੇ ਹਾਂ ਅੱਜ ਦੇ ਅਹਿਮ ਇਸ਼ੂ ਦੇ ਨਾਲ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ ਤੁਹਾਡੀਆਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਦਰਸ਼ਕਾਂ ਤੋਂ ਮਾਫੀ ਚਾਹੁੰਦੇ ਹਾਂ ਕਿ ਕੱਲ੍ਹ ਕੋਈ ਸਾਫਟਵੇਅਰ ਦੀ ਪ੍ਰੋਬਲਮ ਕਰਕੇ ਪਹਿਲਾ ਸੈਗਮੈਂਟ ਜਦੋਂ ਚੱਲਿਆ ਤੇ ਬਹੁਤ ਸਾਰਾ ਨੋਇਜ਼ ਸੀ ਉਸ ਦੇ ਬਿਹਾਈਂਡ, ਔਰ ਸਾਨੂੰ 40 ਤੋਂ ਜ਼ਿਆਦਾ ਮੈਸੇਜ ਸੀ ਉਸ ਪੀਰੀਅਡ 'ਚ ਜਿਨ੍ਹਾਂ ਨੇ ਇਹ ਕਿਹਾ ਕਿ ਵੀ ਠੀਕ ਨਹੀਂ ਆਵਾਜ਼ ਆ ਰਹੀ।
ਜੀ।
ਅਸੀਂ ਇਸ ਗੱਲ ਨੂੰ ਮੁੱਖ ਰੱਖਦੇ ਹਾਂ ਬਾਅਦ ਦੇ ਵਿੱਚ, ਕਿਉਂਕਿ ਦੂਸਰਾ ਔਰ ਤੀਸਰਾ ਸੈਗਮੈਂਟ ਠੀਕ ਚੱਲਿਆ, ਪਹਿਲੇ ਸੈਗਮੈਂਟ ਨੂੰ ਅਸੀਂ ਦੁਬਾਰਾ ਵੀ ਰਿਪੀਟ ਕੀਤਾ ਫੇਸਬੁੱਕ ਤੇ ਵੀ, ਔਰ ਕੁਛ ਵੀਰਾਂ ਭੈਣਾਂ ਨੇ ਤਾਂ ਉਹਨੂੰ ਦੇਖਿਆ, ਕੁਛ ਸ਼ਾਇਦ ਜਿਹੜੇ ਪਹਿਲੇ ਚਾਹੇ ਨਹੀਂ ਦੇਖ ਸਕੇ, ਪਰ ਕਿਉਂਕਿ ਕੱਲ੍ਹ ਕਾਫੀ ਅਹਿਮ ਮੁੱਦਾ ਸੀ ਔਰ ਉਸ ਦੇ ਉੱਤੇ ਅਸੀਂ ਕਾਫੀ ਰਿਸਰਚ ਕਰਕੇ ਆਪਣਾ ਜਿਹੜਾ ਸਿੱਖ ਪਰਸਪੈਕਟਿਵ ਦਿੱਤਾ ਸੀ।
ਜੀ। ਬਿਲਕੁਲ
ਸੋ ਅਜੇ ਵੀ ਜਿਨ੍ਹਾਂ ਨੇ ਕੱਲ੍ਹ ਨਹੀਂ ਦੇਖ ਸਕੇ ਜਾਂ ਪ੍ਰੋਪਰਲੀ ਨਹੀਂ ਸੁਣ ਸਕੇ, ਉਹ ਉਸ ਨੂੰ ਫੇਸਬੁੱਕ ਤੇ ਦੇਖ ਸਕਦੇ ਨੇ, ਕਿਉਂਕਿ ਉਹ ਬਿਲਕੁਲ ਦੁਬਾਰਾ ਕਲੀਅਰ ਕਰਕੇ ਚਲਾਇਆ।
ਜੀ, ਫਿਰ ਦੁਬਾਰਾ ਦੇਖ ਸਕਦੇ ਨੇ। ਜੀ, ਹੁਣ ਠੀਕ ਹੈ, ਕਲੀਅਰ ਆਵਾਜ਼ ਕਲੀਅਰ ਆ ਰਹੀ ਹੈ। ਜੀ,
ਦੇਖੋ, ਗੱਲ ਹੁਣੇ ਹੀ ਸ਼ੋਅ ਤੋਂ ਪਹਿਲਾਂ ਵੀ ਮੈਂ ਕਿਹਾ ਕਿ ਵੀ ਬੇਗੈਰਤੀ ਦੀ ਕੋਈ ਡਿਗਰੀ ਨਹੀਂ ਹੁੰਦੀ।
ਕੋਈ ਹੱਦ ਨਹੀਂ ਹੁੰਦੀ।
ਹਾਂ, ਔਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਕਿਹਦੇ ਕੋਲ ਉਹ ਡਿਗਰੀ ਹੈ ਤੇ ਕਿਸ ਥਾਂ ਤੋਂ ਡਿਗਰੀ ਮਿਲਦੀ ਹੈ। ਬੇਗੈਰਤ ਬੇਗੈਰਤ ਹੀ ਹੁੰਦੇ ਨੇ।
ਜੀ।
ਦਿੱਲੀ ਦੇ ਵਿੱਚ ਇੱਕ ਜੱਜ ਨੇ ਅਜੇ ਪਾਂਡੇ ਨਾਂ ਦੇ, ਜਿਹਦੇ ਕੋਲ ਸਾਹਮਣੇ ਇੱਕ ਕੇਸ ਲੱਗਾ ਜਿਹਦੇ 'ਚ ਦੋ ਜਿਹੜੇ ਸਿੱਖ ਨੌਜਵਾਨ ਜਿਨ੍ਹਾਂ ਨੇ ਮਾਰੇ, ਉਹਨਾਂ ਦੇ ਕੇਸ ਨੂੰ ਉਸਨੇ ਡਿਸਾਈਡ ਕੀਤਾ। ਉਹ ਦੋ ਬੰਦਿਆਂ ਨੂੰ ਜਿਨ੍ਹਾਂ ਦੇ ਵਿੱਚ, ਕਿਉਂਕਿ ਦੋ ਹਰਦੇਵ ਸਿੰਘ ਔਰ ਅਵਤਾਰ ਸਿੰਘ 34 ਸਾਲ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਦੁਕਾਨਾਂ ਸਾੜੀਆਂ ਗਈਆਂ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਔਰ ਦੋ ਬੰਦੇ ਯਸ਼ਪਾਲ ਸਿੰਘ, ਉਸ ਨੂੰ ਮੌਤ ਦੀ ਸਜ਼ਾ ਕਨਵਿਕਸ਼ਨ ਉਹਦੀ ਹੋਈ, ਤੇ ਨਰੇਸ਼ ਸਹਿਰਾਵਤ ਨੂੰ ਜਿਹੜਾ ਉਹ ਉਮਰ ਕੈਦ ਹੋਈ।
ਜੀ।
ਹੁਣ ਜ਼ਾਹਰ ਹੈ ਕਿ ਈਵਨ ਜੇ ਅਸੀਂ ਪੈਂਸਿਲਵੇਨੀਆ ਸਟੇਟ ਅਸੈਂਬਲੀ ਦੇ ਰੈਜ਼ੋਲੂਸ਼ਨ ਨੂੰ ਹੀ ਕੋਟ ਕਰੀਏ, ਜਿਹੜਾ ਕਿ ਬਾਕੀ ਥਾਵਾਂ ਤੇ ਵੀ ਹੁਣ ਰਿਪੀਟ ਹੋਇਆ ਹੈ, 30,000 ਤੋਂ ਜ਼ਿਆਦਾ ਸਿੱਖ ਇਸ ਸਿੱਖ ਨਸਲਕੁਸ਼ੀ ਦੇ ਵਿੱਚ ਦਿੱਲੀ ਤੋਂ ਲੈ ਕੇ ਤੇ ਤ੍ਰਿਵੇਂਦਰਮ ਤੱਕ, ਕੇਰਲਾ ਤੱਕ ਮਾਰੇ ਗਏ।
ਜੀ ਜੀ
34 ਸਾਲ ਇਸ ਨੂੰ ਬੀਤ ਗਏ।
ਬਿਲਕੁਲ।
ਇਸ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਜੇ ਅਸੀਂ ਦਿੱਲੀ ਦੀਆਂ ਉਹ ਮਨੁੱਖੀ ਹੱਕਾਂ ਦੀਆਂ ਲੰਬਰਦਾਰ ਜਥੇਬੰਦੀਆਂ, ਜਿਨ੍ਹਾਂ ਦਾ ਕੋਈ ਸਿੱਖਾਂ ਨਾਲ ਜਾਂ Khalistan ਦੀ ਆਈਡੀਓਲੋਜੀ ਨਾਲ ਹਾਂ ਪੱਖੀ ਤਾਂ ਕੀ ਬਿਲਕੁਲ ਵਿਰੋਧ ਲਾਈਨ ਰਹੀ ਹੈ, ਜਿਨ੍ਹਾਂ 'ਚ People's Union for Civil Liberty ਸੀ ਜਾਂ ਜਿਹੜੀ CFD C, citizens for democracy, ਪਰ ਅਦਰਵਾਈਜ਼ ਜਸਟਿਸ ਤਾਰਕੁੰਡੇ ਦੀ ਕਮਾਨ ਥੱਲੇ ਉਹ ਮਨੁੱਖੀ ਹੱਕਾਂ ਦੇ ਲਈ ਖਲੋਣ ਵਾਲੀਆਂ ਜਥੇਬੰਦੀਆਂ ਸੀ।
ਜੀ
ਨਵੰਬਰ 84 ਨੂੰ ਉਹਨਾਂ ਨੇ ਟਾਰਗੇਟ ਕਰਕੇ ਕਿ ਵੀ ਕੀ ਹੋਇਆ, ਉਹਨਾਂ ਨੇ ਕਾਫੀ ਜਿਹੜਾ ਇਮੀਡੀਏਟਲੀ ਉਸ ਦੇ ਐਫੀਡੇਵਿਟਸ ਔਰ ਮੌਕੇ ਤੇ ਜਾ ਕੇ ਜਿਹੜੀ ਰਿਪੋਰਟ who are guilty ਤਿਆਰ ਕੀਤੀ, ਔਰ ਉਹਦੇ ਚ ਜ਼ਾਹਰ ਹੈ ਕਿ ਜਿਹੜੀ ਸਾਰੀ ਸਥਿਤੀ ਪੁਆਇੰਟ ਆਊਟ ਕਰਦੀ ਸੀ, ਉਹ ਸਟੇਟ ਟੈਰਰਿਜ਼ਮ ਦੇ ਥੱਲੇ ਹੀ ਸਿੱਖਾਂ ਨੂੰ ਸਬਕ ਸਿਖਾਉਣ ਲਈ, ਜਿਸ ਨੂੰ ਬਾਅਦ ਚ ਰਾਜੀਵ ਗਾਂਧੀ ਨੇ ਜਿਹੜਾ ਉਹ ਪ੍ਰਾਈਮ ਮਿਨਿਸਟਰ ਬਣਨ ਤੋਂ ਬਾਅਦ ਆਪਣੀ ਪਹਿਲੀ ਤਕਰੀਰ ਦੇ ਵਿੱਚ ਜਿਹੜਾ ਬੜੇ ਫਖਰ ਦੇ ਨਾਲ ਇਹ ਕਿਹਾ ਸੀ, ਇੰਦਰਾ ਗਾਂਧੀ ਨੂੰ ਇਹ ਵੱਡਾ ਬ੍ਰਿਕਸ਼ ਸਾਬਤ ਕਰਦੇ ਆ ਕਿ ਜਬ ਕੋਈ ਬੜਾ ਵ੍ਰਿਕਸ਼ ਗਿਰਤਾ ਹੈ ਤੋ ਧਰਤੀ ਕਾਂਪਤੀ ਹੈ।
ਜੀ तो धरती कांपती है। ਜੀ
ਸੋ ਜ਼ਾਹਿਰ ਹੈ ਕਿ ਇਹ ਸਾਰਾ ਜਿਹੜਾ ਨਸਲਕੁਸ਼ੀ ਦਾ ਪੂਰਾ ਪ੍ਰਬੰਧ ਥੱਲੜੇ ਲੈਵਲ ਤੱਕ ਵੀ ਕੀਤਾ, ਉਹ ਰਾਜੀਵ ਗਾਂਧੀ ਦੀ ਡਾਇਰੈਕਟ ਕਮਾਂਡ ਥੱਲੇ।
ਜੀ
ਫਿਰ ਦਿੱਲੀ ਦੇ ਵਿੱਚ ਜਿਹੜੀ ਕੋਟਰੀ, ਜਿਨ੍ਹਾਂ ਦੇ ਵਿੱਚ ਕੁਝ ਐਮਪੀ ਸਨ, ਕੁਝ ਪ੍ਰੋਮੀਨੈਂਟ ਅਦਰਵਾਈਜ਼ ਕਾਂਗਰਸਾਈਟ ਸਨ, ਉਹ ਜਿਹੜਾ ਜਗਦੀਸ਼ ਟਾਈਟਲਰ ਹੋਏ, ਸਜਨ ਕੁਮਾਰ ਹੋਏ, HKL ਭਗਤ ਹੋਏ। ਇਹ ਉਹੀ HKL ਭਗਤ ਹੈ ਜਿਹੜਾ ਐਮਰਜੈਂਸੀ ਦੇ ਪੀਰੀਅਡ 'ਚ ਇਨਫੋਰਮੇਸ਼ਨ ਐਂਡ ਬ੍ਰਾਡਕਾਸਟਿੰਗ ਮਿਨਿਸਟਰ ਸੀ ਇੰਦਰਾ ਗਾਂਧੀ ਦਾ, ਬਿਲਕੁਲ ਟਰਸਟਵਰਦੀ ਬੰਦਾ।
ਜੀ
ਔਰ ਇਹਨਾਂ ਦੇ ਨਾਲ ਜਿਹੜੇ ਬਿਹਾਈਂਡ ਜਿਨ੍ਹਾਂ ਨੇ ਸਾਇਲੈਂਟ ਸਪੋਰਟ ਦਿੱਤੀ, ਪਬਲਿਕਲੀ ਪਹਿਲਾਂ ਨਹੀਂ ਸੀ ਆਏ, ਪਰ RSS ਦਾ ਪ੍ਰੋਮੀਨੈਂਟ ਕਾਡਰ ਔਰ ਸਾਰੇ ਜਿਹੜੇ ਜਿਨ੍ਹਾਂ ਦੇ ਵਿੱਚ ਵਾਜਪਾਈ ਸਮੇਤ ਜਿਹੜੇ ਦਿੱਲੀ 'ਚ ਰਹਿਣ ਵਾਲੇ ਸੀ, ਕੋਈ 3 ਦਿਨ ਬਾਹਰ ਨਹੀਂ ਨਿਕਲਿਆ।
ਜੀ
ਇਸ ਦੇ ਵਿੱਚ ਈਵਨ ਜੁਡੀਸ਼ਰੀ, ਜਿਸ ਨੂੰ ਹੁਣ ਅੱਜ ਬੜਾ ਜੀ 34 ਸਾਲ ਬਾਅਦ ਇਨਸਾਫ ਹੋ ਗਿਆ, ਵਧਾਈਆਂ, ਇਹ ਉਹ ਕਰ ਰਹੇ ਨੇ, 3 ਦਿਨ ਦਿੱਲੀ ਦੇ ਵਿੱਚ, ਜਦੋਂ ਕਿ ਕੱਲਾ ਇਹੀ ਨਹੀਂ, ਕਿਉਂਕਿ ਇੰਦਰਾ ਗਾਂਧੀ ਨੂੰ ਫੂਕਣਾ ਸੀ ਉਹਨਾਂ ਨੇ, ਔਰ ਉਹਦੇ ਲਈ ਬਾਹਰਲੇ ਦੇਸ਼ਾਂ ਦੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ, ਉਹਨਾਂ ਦੇ ਜਿਹੜੇ ਡੈਲੀਗੇਟਸ ਜਿਨ੍ਹਾਂ ਨੇ ਉਸ ਲਾਸਟ ਫਿਊਨਰਲ ਸੈਰੇਮਨੀ 'ਚ ਹਿੱਸਾ ਲੈਣਾ ਸੀ, ਉਹ ਵੀ ਦਿੱਲੀ 'ਚ ਲੈਂਡ ਕਰ ਰਹੇ ਸੀ।
ਜੀ
ਸੋ ਜਦੋਂ ਇਹ ਸਾਰੀ ਪ੍ਰੋਸੈਸ ਚੱਲ ਰਹੀ ਸੀ, ਉਦੋਂ ਦਿੱਲੀ ਦੇ ਵਿੱਚ ਸਿੱਖ ਜਿਹੜੇ ਨੇ ਉਹ ਜਿਉਂਦੇ ਸਾੜੇ ਜਾ ਰਹੇ ਸੀ ਔਰ ਉਹਨਾਂ ਦੀਆਂ ਜਿਹੜੀਆਂ ਨੇ ਮਾਸ ਕ੍ਰੀਮੇਸ਼ਨਸ ਜਿਹੜੀਆਂ ਉਹ ਕੁੱਤਿਆਂ ਦੇ ਰਾਹੀਂ ਹੋ ਰਹੀਆਂ ਸੀ।
ਜੀ।
ਔਰ ਇਹਦੇ ਬਾਵਜੂਦ ਨਾ ਤਾਂ ਸੁਪਰੀਮ ਕੋਰਟ ਨੇ ਸੂ ਮੋਟੋ ਨੋਟਿਸ ਲਿਆ, ਨਾ ਹੀ ਕੋਈ ਬਾਰਿੰਗ ਕੁਛ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਰਾਮ ਵਿਲਾਸ ਪਾਸਵਾਨ ਜਾਂ ਮਨੀ ਸ਼ੰਕਰ ਆਇਰ, ਕਿਉਂਕਿ ਇਹਨਾਂ ਦਾ ਕੋਈ ਨਾ ਕੋਈ ਸਬੰਧ ਸਿੱਖਾਂ ਨਾਲ ਥੋੜਾ ਬਹੁਤ ਹੈ, ਉਹਨਾਂ ਨੇ ਆਪਣੇ ਤੌਰ ਤੇ।
ਜੀ। ਬਿਲਕੁਲ।
ਔਰ ਹਾਲਤ ਇਹ ਸੀ ਕਿ ਜਿਹੜਾ ਸਭ ਤੋਂ ਵੱਡਾ ਇੰਦਰਾ ਗਾਂਧੀ ਦਾ ਐਡਮਾਇਰਰ ਔਰ ਐਮਰਜੈਂਸੀ ਦਾ ਐਡਮਾਇਰਰ ਖੁਸ਼ਵੰਤ ਸਿੰਘ ਵਰਗਾ ਬੰਦਾ, ਜਿਸ ਨੂੰ ਉਸ ਵੇਲੇ ਕਹਿੰਦੇ ਹੀ ਖੁਸ਼ਾਮਦ ਸਿੰਘ ਸੀ, ਉਸ ਨੇ ਵੀ ਭੱਜ ਕੇ ਨਾਰਵੇ ਦੀ ਐਮਬੈਸੀ ਦੇ ਵਿੱਚ ਸ਼ੈਲਟਰ ਲੈ ਕੇ ਆਪਣੀ ਜਾਨ ਬਚਾਈ ਸੀ।
ਜੀ।
ਔਰ ਉਹਨਾਂ ਹਾਲਾਤਾਂ 'ਚ ਜਦੋਂ ਕਿ general Jagjit Singh Arora, lieutenant general Jagjit Singh Arora, ਜਿਹੜਾ ਕਿ ਜਿਸ ਦੇ ਆਲੇ ਦੁਆਲੇ ਵੀ ਜਿਹੜਾ ਹਮਲੇ ਦਾ ਚੱਲ ਰਿਹਾ, ਉਹ ਕਾਲ ਕਰਕੇ ਆਈ ਕੇ ਗੁਜਰਾਲ ਨੂੰ, ਜਿਹੜਾ ਪ੍ਰਾਈਮ ਮਿਨਿਸਟਰ ਹੈ, ਕਿ ਭਾਈ ਮੈਂ ਆਉਣਾ ਚਾਹੁੰਦਾ ਹੈ, ਮਤਲਬ ਮੈਨੂੰ। ਉਹਨੇ ਕਿਹਾ ਜੀ ਠੀਕ ਹੈ, ਮੈਂ ਕਾਰ ਭੇਜਦਾ, ਤੂੰ ਆਪਣੀ ਪੱਗ ਲਾਹ ਕੇ ਥੱਲੇ ਰੱਖ ਲੈ, ਵਾਲ ਖਿਲਾਰ ਲੈ ਤੇ ਲੁੱਕ ਕੇ ਆ ਜਾ।
ਜੀ।
ਸੋ ਹਾਲਾਤ ਇਹ ਸਨ। ਔਰ ਉਹਨਾਂ ਦੇ ਵਿੱਚ ਈਵਨ ਜਦੋਂ ਪ੍ਰੋਮੀਨੈਂਟ ਜਿਨ੍ਹਾਂ ਦੇ ਵਿੱਚ ਫੀਲਡ ਮਾਰਸ਼ਲ ਅਰਜਨ ਸਿੰਘ ਹੈ, ਅਰੋੜਾ ਹੈ ਔਰ ਬੜੇ ਬੜੇ ਹੋਰ ਜਿਹੜੇ ਦਿੱਲੀ ਦੇ ਜਿਨ੍ਹਾਂ ਨੇ ਬਾਅਦ ਚ ਪੰਜਾਬੀ ਫੋਰਮ ਕੇ ਪੰਜਾਬ ਫੋਰਮ ਬਣਾਇਆ, ਉਹ ਜਦੋਂ ਡੈਲੀਗੇਸ਼ਨ ਲੈ ਕੇ ਬਾਅਦ ਚ ਨਰਸਿਮਹਾ ਰਾਓ ਤੱਕ ਵੀ ਪਹੁੰਚ ਕਰਦੇ ਨੇ, ਹੋਮ ਮਿਨਿਸਟਰ ਉਸ ਵੇਲੇ ਦਾ ਉਹ ਹੈ, ਔਰ ਇਹ ਉਹੀ ਮਾਸ ਮਰਡਰ ਹੈ ਨਰਸਿਮਹਾ ਰਾਓ ਜਿਹਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਫਿਰ 1992 ਤੋਂ 1994 ਤੱਕ ਬੇਅੰਤੇ ਕੇਪੀ ਗਿੱਲ ਨੇ 50,000 ਤੋਂ ਜ਼ਿਆਦਾ ਸਿੱਖ ਨੌਜਵਾਨ ਮਾਰੇ, ਕਿ ਉਹ ਉਹਨਾਂ ਨੂੰ ਪਹਿਲਾਂ ਮਿਲਣ ਲਈ ਵਕਤ ਨਹੀਂ ਦਿੰਦਾ, ਘੰਟਾ ਉਹ ਇੰਤਜ਼ਾਰ ਕਰਦੇ ਰਹਿੰਦੇ ਨੇ ਤੇ ਜਦੋਂ ਉਹ ਫਿਰ ਆਉਂਦਾ ਉਹ ਆਪਣੀ ਬੇਬਸੀ ਜ਼ਾਹਰ ਕਰਦਾ।
ਜੀ। ਜੀ।
ਔਰ ਉਸ ਪੀਰੀਅਡ ਦੇ ਵਿੱਚ ਉਹ ਦਿੱਲੀ ਪੁਲਿਸ ਦਾ ਕਮਿਸ਼ਨਰ ਹੋਏ, ਸਾਰਾ ਢਾਂਚਾ ਹੋਏ ਪੁਲਿਸ ਦਾ।
ਜੀ।
ਸੋ ਜ਼ਾਹਰ ਹੈ ਕਿ ਵੀ ਜਦੋਂ ਕੋਈ ਆਰਡਰ ਹੀ ਪ੍ਰਾਈਮ ਮਿਨਿਸਟਰ ਤੋਂ ਸਿੱਧਾ ਆ ਰਿਹਾ, ਫਿਰ ਹੋਮ ਮਿਨਿਸਟਰ ਨੂੰ ਵੀ ਪਤਾ ਹੈ ਕਿ ਭਾਈ ਇਸੇ ਲਾਈਨ ਦੇ ਉੱਤੇ ਹੀ ਕੰਮ ਕਰਨਾ ਹੈ, ਦਿੱਲੀ ਦੀ ਪੁਲਿਸ ਨੂੰ ਵੀ ਪਤਾ ਹੈ, ਜੁਡੀਸ਼ਰੀ ਵੀ ਪੂਰੀ ਤਰ੍ਹਾਂ ਜਿਹੜੀ ਹੈ ਉਹਨਾਂ ਦੇ ਕੰਟਰੋਲ 'ਚ ਸੀ।
ਬਿਲਕੁਲ। ਜੀ।
ਔਰ ਇਸ ਸਾਰੇ ਮਾਹੌਲ ਤੋਂ ਬਾਅਦ 34 ਸਾਲ ਬਾਅਦ ਜੇ ਕੋਈ ਜਿਹੜਾ ਉਹ ਦੋ ਬੰਦੇ, ਉਹਨਾਂ ਚੋਂ ਵੀ ਇੱਕ ਨੂੰ ਮੌਤ ਦੀ ਸਜ਼ਾ ਔਰ ਇੱਕ ਨੂੰ, ਔਰ ਅਜੇ ਇਸ ਤੋਂ ਪਹਿਲਾਂ ਵੀ ਇੱਕ ਨੂੰ ਮੌਤ ਦੀ ਸਜ਼ਾ ਹੋਈ ਸੀ, ਕਿਸ਼ੋਰੀ ਲਾਲ ਬੁੱਚੜ, ਜਿਹਨੂੰ ਕਹਿੰਦੇ ਨੇ ਕਿਸ਼ੋਰੀ ਲਾਲ ਜਿਹੜਾ ਉਹ ਬੁੱਚੜ ਕਰਕੇ ਉਹਦਾ ਨਾਂ ਹੈ, ਔਰ ਉਹਨੂੰ ਬਾਅਦ ਦੇ ਵਿੱਚ ਉਹ ਉਮਰ ਕੈਦ ਹੋ ਗਈ।
ਜੀ।
ਔਰ ਇੱਕ ਸਟੇਜ ਆਈ ਕਿ ਸ਼ੀਲਾ ਦੀਕਸ਼ਤ ਜਦੋਂ ਚੀਫ ਮਿਨਿਸਟਰ ਸੀ, ਉਹਨੂੰ ਪੈਰੋਲ ਦੇ ਉੱਤੇ ਛੱਡਿਆ ਜਾ ਰਿਹਾ ਸੀ ਔਰ ਇੱਕਦਮ ਰੌਲਾ ਸਿੱਖਾਂ ਦਾ ਪਿਆ, ਉਹਨਾਂ ਨੂੰ ਵਾਪਸ ਕਰਨਾ ਪਿਆ।
ਜੀ।
ਔਰ ਇਹ ਵੀ ਜਿਹੜੀ ਇੱਕ ਕਨਵਿਕਸ਼ਨ ਸਧਾਰਨ ਜਿਹੜੇ ਕਿਸੇ ਕ੍ਰਿਮੀਨਲ ਦੀ ਹੈ, ਇਹ ਵੀ ਉੱਪਰ ਅਜੇ ਤਾਂ ਸਪੈਸ਼ਲ ਇਨਵੈਸਟੀਗੇਟਿਵ ਟੀਮ ਨੇ ਦਿੱਤਾ, ਉੱਪਰ ਕਿੰਨੇ ਕੋਰਟ ਨੇ, ਜੋ ਸੁਪਰੀਮ ਕੋਰਟ ਤੱਕ ਜਾਂਦੇ ਆ ਵੀ। ਔਰ ਇਹਨਾਂ 34 ਸਾਲਾਂ 'ਚ, ਔਰ ਇਹ ਜੱਜ ਦੇ ਕਮੈਂਟ ਨੇ, ਇਹਨਾਂ 34 ਸਾਲਾਂ ਦੇ ਵਿੱਚ ਇਹਨਾਂ ਦੋਨਾਂ ਚੋਂ ਜਿਨ੍ਹਾਂ ਨੂੰ ਹੋਈ ਹੈ ਕਨਵਿਕਸ਼ਨ, ਇੱਕ ਦਿਨ ਵੀ ਇਹਨਾਂ ਨੂੰ ਗ੍ਰਿਫਤਾਰ ਤੱਕ ਨਹੀਂ ਕੀਤਾ ਗਿਆ।
ਜੀ।
ਹੁਣ ਜ਼ਾਹਰਾ ਤੌਰ ਦੇ ਉੱਤੇ ਇਹ ਤਾਂ ਰਾਦਰ ਜ਼ਖਮਾਂ ਤੇ ਲੂਣ ਛਿੜਕਣਾ ਹੈ।
ਲੂਣ ਛਿੜਕਣ ਵਾਲੀ ਗੱਲ ਹੈ।
ਔਰ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਉਹ ਬਾਦਲ ਹੋਏ, ਉਹਦਾ ਪੁੱਤਰ ਹੋਏ, ਜਿਹੜੇ ਮੋਦੀ ਨੂੰ ਵਧਾਈਆਂ ਦੇ ਰਹੇ ਨੇ ਕਿ ਜੀ ਦੇਖੋ ਦੇਖੋ ਦਿੱਲੀ, ਹਰਸਿਮਰਤ ਕੌਰ ਹੋਏ, ਅਮਰਿੰਦਰ ਸਿੰਘ ਜਿਹੜਾ ਜਸਟੀਫਾਈ ਕਰਦਾ ਜਗਦੀਸ਼ ਟਾਈਟਲਰ ਨੂੰ ਕਿ ਇਨੋਸੈਂਟ ਅੰਟਿਲ ਪ੍ਰੂਵਨ ਗਿਲਟੀ, ਜੇ ਕੋਰਟ ਨੇ ਜਿਹੜਾ ਉਹ ਸਜ਼ਾ ਨਹੀਂ ਦਿੱਤੀ ਤੇ ਫਿਰ ਕੀ ਹੈ।
ਜੀ।
ਲੇਕਿਨ ਮੈਨੂੰ ਇਹਦੇ ਚ ਇਸ ਦੀ ਮੈਂ ਡੀਟੇਲ ਚ ਜਾਣ ਤੋਂ ਪਹਿਲਾਂ ਜਿਹੜੀ ਈਵਨ ਜਦੋਂ ਅੱਜ ਇਸ ਗੱਲ ਦੇ ਉੱਤੇ ਡਿਬੇਟ ਹੈ ਕਿ ਜੀ ਇਹ ਜੈਨੋਸਾਈਡ ਹੈ ਜਾਂ ਦੂਸਰੀ ਸਰਕਾਰੀ ਤੇ ਹਰਾ ਰਾਜਨਾਥ ਸਿੰਘ ਖੁਦ ਉਹਨੂੰ ਨਰਸੰਹਾਰ ਕਹਿ ਚੁੱਕਿਆ ਹੈ, ਜੈਨੋਸਾਈਡ ਕਹਿ ਚੁੱਕਿਆ ਹੈ, ਦਿੱਲੀ ਅਸੈਂਬਲੀ ਉਹਨੂੰ ਜੈਨੋਸਾਈਡ ਕਹਿ ਚੁੱਕੀ ਹੈ।
ਜੀ।
ਇਸ ਸਾਰੀ ਕਨਵਿਕਸ਼ਨ ਚੋਂ ਤਾਂ ਕੀ ਨਿਕਲਣਾ? ਉਹ ਤਾਂ ਜੇ ਦੋ ਬੰਦੇ ਆਰਡੀਨਰੀ 30,000 ਬੰਦਿਆਂ ਦੇ ਕਾਤਲ ਜਿਹੜੇ ਨੇ, ਉਹ ਘੱਟੋ ਘੱਟ ਜੇ ਇੱਕ ਇੱਕ ਬੰਦਾ ਵੀ ਇੱਕ ਇੱਕ ਦਾ ਕਾਤਲ ਹੋਏ ਤਾਂ 30,000 ਬੰਦਾ ਹੁੰਦਾ। ਤੇ ਉੱਪਰ ਤੱਕ ਜੇ ਤੁਸੀਂ ਪਿਰਾਮਿਡ ਦੇਖੋਗੇ ਫਿਰ ਤਾਂ ਰਾਜੀਵ ਗਾਂਧੀ ਦੀ ਸਮਾਧੀ ਢਾਹ ਕੇ ਉਹਦੀ ਸਵਾਹ ਦੇ ਉੱਤੇ ਟਰਾਇਲ ਚਲਾਉਣਾ ਹੋਏਗਾ।
ਜੀ।
ਐਸਕੇਐਲ ਭਗਤ ਜਿਹੜਾ ਮਰਿਆ ਹੋਇਆ ਹੈ, ਜਗਦੀਸ਼ ਟਾਈਟਲਰ ਜਿਹੜਾ ਬਾਹਰ ਹੈ। ਸੋ ਕੁੱਲ ਮਿਲਾ ਕੇ ਇਹ ਇੱਕ ਮਹਿਜ਼ ਇੱਕ ਡਰਾਮੇਬਾਜ਼ੀ ਹੈ। ਪਰ ਇਸ ਜੱਜਮੈਂਟ ਚੋਂ ਜਿਹੜੀ ਇੱਕ ਗੱਲ ਜੱਜ ਨੇ ਵੀ ਇਸ ਨੂੰ ਜੈਨੋਸਾਈਡ ਕਿਹਾ, ਔਰ ਇਹ ਹਿੰਦੁਸਤਾਨ ਟਾਈਮਜ਼ ਦੀ ਜਿਹੜੀ ਇਹਦੇ ਉੱਤੇ ਪ੍ਰਮੁੱਖ ਨਿਊਜ਼ ਹੈ, "Victims of mass genocide can't be left in lurch, says judge in 1984 anti-Sikh riots case."
ਜੀ।
ਹੁਣ ਐਂਟਾਈ ਰਾਇਟਸ ਕੇਸ ਇਹ ਅਖਬਾਰ ਵਾਲਾ ਕਹਿ ਰਿਹਾ ਜਿਹੜਾ ਖਬਰ ਦੇ ਰਿਹਾ, ਜੱਜ ਕਹਿ ਰਿਹਾ victims of mass genocide can't be left in a lurch, ਕਿ ਜਿਹੜਾ ਇਸ ਪੱਧਰ ਤੇ ਮਾਸ ਵੱਡੇ ਪੈਮਾਨੇ ਤੇ ਜਿਹੜੀ ਨਸਲਕੁਸ਼ੀ ਹੋਈ ਹੈ, ਉਹਨਾਂ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਅਸੀਂ ਵਿੱਚ ਵਿਚਾਲੇ ਨਹੀਂ ਛੱਡ ਸਕਦੇ।
ਜੀ। ਜੀ।
ਸੋ ਇਹ Delhi court pronounced death sentence for one and a half for one and life term for another for killing two people during mob violence in Malpur in the aftermath of assassination of ex-Prime Minister Indira Gandhi. ਔਰ ਇੱਥੇ ਥੱਲੇ ਫਿਰ ਉਹਨੂੰ ਕੋਟ ਕੀਤਾ, "Victims of mass genocide could not be left in the lurch and that their allegations should also be given a fair hearing, a Delhi court observed on Tuesday while sentencing two convicts in 1984 anti-Sikh riots case." ਉਹਨੇ ਕਿਹਾ ਜੀ ਵੀ ਇਹ ਜਿਹੜਾ ਇਸ ਲੈਵਲ ਦਾ ਮਾਸ ਜੈਨੋਸਾਈਡ ਹੈ, ਉਹਨੂੰ ਔਰ ਉਹਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਤੁਸੀਂ ਵੈਸੇ ਨਹੀਂ ਛੱਡ ਸਕਦੇ।
ਜੀ।
ਫਿਰ ਜਿਹੜਾ ਹਰਦੇਵ ਸਿੰਘ, ਅਵਤਾਰ ਸਿੰਘ ਦੇ ਮਾਮਲੇ 'ਚ ਉਹਨਾਂ ਨੂੰ ਦਿੱਤਾ, ਇਹ ਸਾਰੇ ਦੀ ਡੀਟੇਲ ਹੈ। ਔਰ ਫਿਰ ਉਹਨਾਂ ਨੇ Judge Pandey said from testimony of the eyewitnesses it is clear that Yashpal had come to the spot in a bus on November 1st, 1984, that he was actively involved in burning of shops of the deceased and the eyewitnesses. The court also pointed that there was a sufficient material and allegations in the affidavit given by the one of the eyewitnesses, Santokh Singh, who is also the complainant, ਕਿ ਵੀ ਕਾਫੀ ਹੈ।
ਜੀ।
ਪਰ ਜਿਹੜੀ ਗੱਲ ਉਹਨੇ ਵੀ ਕਹੀ ਕਿ ਵੀ ਇਹ ਜਿਹੜਾ the court is of the opinion that if he did not repent ਫਿਰ ਉਹਨਾਂ ਨੇ ਕਿਹਾ ਕਿ ਵੀ ਈਵਨ ਇਹਨਾਂ 34 ਸਾਲਾਂ 'ਚ ਇਸ ਬੰਦੇ 'ਚ ਕੋਈ ਪਛਤਾਵਾ ਨਹੀਂ। ਔਰ ਇਹ ਸਭ ਦੀ ਮਨੋ ਪਛਤਾਵਾ ਕਿਉਂ ਹੋਏ?
ਜੀ।
ਜਦੋਂ ਕਿਸੇ ਨੂੰ ਜਿਹੜਾ ਵੱਡਾ ਸਰਗਣਾ ਹੈ, ਉਸ ਦੀ ਸਮਾਧੀ, ਉਹਦੇ ਨਾਂ ਤੇ ਲਾਅ ਕਾਲਜ, ਉਸ ਦੀਆਂ ਜਯੰਤੀਆਂ ਦੇ ਉੱਤੇ ਜਿਹੜਾ ਉਹ ਫੋਟੋਆਂ ਦੇ ਉੱਤੇ ਜਾ ਕੇ ਹਾਰ ਪਾਉਂਦੇ ਨੇ, ਤਾਂ ਜਿਹੜੇ ਉਹਦੇ ਸਾਰੇ ਹੁਕਮਾਂ ਨੂੰ ਮੰਨਣ ਵਾਲੇ ਸੀ, ਉਹਨਾਂ 'ਚ ਕਿਉਂ ਪਛਤਾਵਾ ਹੋਏ?
ਜੀ।
ਔਰ ਕੋਰਟ ਇਹ ਕਹਿੰਦਾ, "He appears to be playing gimmick with the court and victims till date," ਕਿ ਇਹ ਜਿਹੜਾ ਡਰਾਮੇਬਾਜ਼ੀਆਂ ਕਰ ਰਿਹਾ। He appears to be purposely hiding his income and property ਇਸ ਪੀਰੀਅਡ, ਕਿਉਂਕਿ ਇਹ ਸਾਰੇ ਜਿਨ੍ਹਾਂ ਨੇ ਇਹ ਕੰਮ ਕੀਤੇ ਹੋਏ ਨੇ, ਉਹਨਾਂ ਨੂੰ ਸਰਕਾਰੀ ਸ਼ਹਿ ਵੀ ਰਹੀ ਹੈ ਔਰ ਉਹ ਵੀ ਕਹਿੰਦੇ ਰਹੇ ਜੀ ਅਸੀਂ ਦੱਸ ਦਿਆਂਗੇ ਫਿਰ ਕਿਤੇ ਕਹਿਣ ਤੇ ਕੀਤਾ।
ਜੀ।
ਸੋ ਉਹਨਾਂ ਕੋਲ ਖੁੱਲੀ ਪ੍ਰਾਪਰਟੀ ਵੀ ਹੈ।
ਬਿਲਕੁਲ।
The court is of the opinion that if he did not repent for last 34 years and his mentality didn't reform when he was at large in society for such a long period, he attempted to mislead the court in order to escape his liability. His chances for reformation now are almost negligible. ਔਰ ਇਹ ਜਿਹੜਾ ਉਹਨੇ ਕਿਹਾ ਕਿ ਇਹਨੇ ਸੁਧਰਨਾ ਨਹੀਂ ਹੈ, ਇਸ ਲਈ ਇਹ ਸਜ਼ਾ ਦਾ ਹੱਕਦਾਰ ਹੈ।
ਜੀ।
ਔਰ ਜਿਹੜੀ ਇਹਦੇ ਚ, it is also said that the accused had never been even arrested till the pronouncement of their conviction on November 14th. ਇਸ ਸਾਰੇ ਪੀਰੀਅਡ 'ਚ ਫਾਰਮਲ ਅਰੈਸਟ ਵੀ ਨਹੀਂ ਹੋਈ ਔਰ ਜਿਹੜਾ ਕੇਸ ਸੀ ਪੁਲਿਸ ਨੇ ਉਹ 1995 ਦੇ ਵਿੱਚ ਕਲੋਜ਼ ਕਰ ਦਿੱਤਾ ਸੀ, ਜਿਹੜਾ ਹੁਣ ਇਸ ਸਿੱਟ, ਜਿਹਨੂੰ ਕਹਿੰਦੇ ਨੇ ਸਪੈਸ਼ਲ ਇਨਵੈਸਟੀਗੇਟਿਵ ਟੀਮ, ਉਹਨੇ ਓਪਨ ਕੀਤਾ।
ਜੀ।
ਹੁਣ ਇਹ ਵਰਚੁਅਲ ਪੋਜੀਸ਼ਨ ਹੈ। ਜੱਜ ਉਹਨੂੰ ਜਿਹੜਾ ਮੰਨ ਰਿਹਾ ਕਿ ਮਾਸ ਜੈਨੋਸਾਈਡ ਹੈ, 34 ਸਾਲਾਂ ਚੋਂ ਕਿਸੇ ਦੀ ਗ੍ਰਿਫਤਾਰੀ ਨਹੀਂ ਹੈ, ਕਿਸੇ ਦੀ ਕੋਈ ਰਿਪੈਂਟੈਂਸ ਨਹੀਂ ਹੈ ਔਰ ਅਜੇ ਅਪੀਲ ਦੇ ਦਰਵਾਜ਼ੇ ਜਿਹੜੇ ਨੇ ਉਹ ਨੇ, ਜਦੋਂ ਤੋਂ ਜ਼ਾਹਰ ਹੈ ਜਿਵੇਂ ਕਿਸ਼ੋਰੀ ਲਾਲ ਬੁੱਚੜ ਉਹ ਬੈਠਾ, ਉਹਨੂੰ ਵੀ ਫਾਂਸੀ ਹੋਈ ਸੀ ਪਰ ਨਹੀਂ ਹੋਈ ਡੈਥ ਸੈਂਟੈਂਸ।
ਜੀ।
ਹੁਣ ਦੂਸਰਾ ਪਾਰਟ ਅਸੀਂ ਦੇਖਦੇ ਹਾਂ ਇਹਨਾਂ ਦੀ ਬੇਗੈਰਤੀ ਦਾ, ਜਦੋਂ ਮੈਂ ਸ਼ੁਰੂ ਚ ਕਿਹਾ ਸੀ ਕਿ ਇਹਦੀ ਡਿਗਰੀ ਕਿਤੇ ਨਹੀਂ ਮਿਲਦੀ।
ਡਿਗਰੀ ਨੇ। ਜੀ।
ਇਹ ਇੱਕ ਇਤਿਹਾਸ ਹੀ ਦੱਸਦਾ ਹੁੰਦਾ ਹੈ ਕਿ ਵੀ ਇਹ ਕੌਣ ਨੇ ਔਰ ਇਹ ਬੇਗੈਰਤ ਜਿਹੜੇ ਨੇ, ਅਨਵੈਪਟ, ਅਨਆਨਰਡ ਐਂਡ ਅਨਸੰਗ, ਫਿਰ ਇਸ ਦੁਨੀਆ ਤੋਂ ਜਾਂਦੇ ਨੇ। ਔਰ ਇਤਿਹਾਸ ਦੇ ਵਿੱਚ ਜਦੋਂ ਅਸੀਂ ਉਹਨਾਂ ਬੀਤੇ ਦੇ ਟ੍ਰੇਟਰਸ ਦੀ ਗੱਲ ਕਰਦੇ ਹਾਂ, ਇਹ ਜਿਹੜੇ ਅੱਜ ਦੇ ਟ੍ਰੇਟਰਸ ਨੇ, ਇਹਨਾਂ ਨੇ ਬੀਤੇ ਵਾਲਿਆਂ ਨੂੰ ਵੀ ਬੀਟ ਕਰ ਦਿੱਤਾ।
ਜੀ।
ਇਹਨਾਂ ਦਾ ਕੰਪੀਟੀਸ਼ਨ ਬੀਤਿਆਂ ਦੇ ਟ੍ਰੇਟਰਸ ਨਾਲ ਹੈ। ਔਰ ਇਹ ਖਬਰ, Amarinder Badal hail Delhi court verdict in 84 riot case, ਕਿ ਬਹੁਤ ਹੁਣ ਅਮਰਿੰਦਰ ਸਿੰਘ ਦਾ ਕਹਿਣਾ ਹੈ, "The first death conviction by a Delhi court in 1984 case is long overdue." ਇਹ ਤਾਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ।
ਜੀ।
"Justice has finally been meted out to the perpetrators of the heinous crimes."
ਕਿਹੜੇ ਪਰਪੀਟ੍ਰੇਟਰਸ ਨੂੰ ਜਸਟਿਸ ਮਿਲਿਆ? ਇਹ ਤੇਰਾ ਪਿਓ ਜਿਨ੍ਹਾਂ ਨੂੰ ਜਾ ਕੇ ਤੁਸੀਂ ਜਿਹਦੇ ਉਹ ਰਾਹੁਲ ਗਾਂਧੀ ਦੇ ਪੈਰਾਂ 'ਚ ਮੱਥਾ ਟੇਕਦੇ ਹੋ, ਨੱਕ ਰਗੜਦੇ ਹੋ, ਇਹ ਸਾਰਾ ਕਾਤਲਾਂ ਦਾ ਟੱਬਰ ਔਰ ਇਹਨਾਂ ਦੇ ਨਾਲ ਇਹ ਸਾਰੇ ਆਰਐਸਐਸ ਦੇ ਜਿਨ੍ਹਾਂ 'ਚ ਮੋਦੀ ਬੈਠਾ, ਜਿਹੜਾ ਆਪ ਮਰਡਰਰ ਹੈ, ਹਜ਼ਾਰਾਂ ਲੋਕਾਂ ਦੇ ਮੁਸਲਮਾਨਾਂ ਦੇ ਖੂਨ ਨਾਲ ਜਿਹਦੇ ਹੱਥ ਰੰਗੇ ਹੋਏ ਨੇ, ਅਮਿਤ ਸ਼ਾਹ ਜਿਹੜਾ ਹੋਮ ਮਿਨਿਸਟਰ ਸੀ, ਇਹ ਕਿਹਨੇ ਕਿਹਨੂੰ ਸਜ਼ਾ ਦੇਣੀ ਹੈ?
ਜੀ
ਇਹ ਤਾਂ ਦੋਨਾਂ ਨੇ ਇੱਕ ਦੂਜੇ ਨੂੰ ਪ੍ਰੋਟੈਕਟ ਕੀਤਾ। ਔਰ ਅਸੀਂ ਦੇਖਦੇ ਹਾਂ ਵੀ ਉਹੀ ਨਾਨਾਵਤੀ ਕਮਿਸ਼ਨ ਨਵੰਬਰ 84 ਦੀ ਸਿੱਖ ਨਸਲਕੁਸ਼ੀ ਦੀ ਪੜਤਾਲ ਲਈ ਅਟਲ ਬਿਹਾਰੀ ਵਾਜਪਾਈ ਬਣਾਉਂਦਾ ਹੈ ਔਰ ਉਹ ਨਾਨਾਵਤੀ ਕਮਿਸ਼ਨ ਜਿਹੜਾ ਰਾਜੀਵ ਗਾਂਧੀ ਨੂੰ ਕਲੀਨ ਚਿੱਟ ਦੇ ਦਿੰਦਾ ਹੈ ਕਿ ਜੀ ਉਹਦਾ ਕੋਈ ਰੋਲ ਨਹੀਂ ਹੈ।
ਜੀ
ਉਹੀ ਨਾਨਾਵਤੀ ਕਮਿਸ਼ਨ ਫਿਰ 2002 ਚ ਜਿਹੜੀ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀ ਨਸਲਕੁਸ਼ੀ ਹੋਈ, ਉਹਦੀ ਪੜਤਾਲ ਲਈ ਬਣਾਇਆ ਜਾਂਦਾ ਹੈ ਔਰ ਉਹ ਨਾਨਾਵਤੀ ਕਮਿਸ਼ਨ ਨਰਿੰਦਰ ਮੋਦੀ ਨੂੰ ਕਲੀਨ ਚਿੱਟ ਦੇ ਦਿੰਦਾ।
ਜੀ।
ਸੋ ਇਸ ਤੋਂ ਕੀ ਨਿਕਲਦਾ ਕਿ ਦੋਨੋਂ ਹੀ ਆਪਸ ਦੇ ਵਿੱਚ ਰਲੇ ਹੋਏ ਸੀ, ਰਲੇ ਹੋਏ ਨੇ, ਰਲ ਕੇ ਹੀ ਜੇ ਹੁਣ ਅੱਜ ਭਾਵੇਂ ਅਮਰਿੰਦਰ ਜਾਂ ਬਾਦਲ ਜੋ ਨਿਰੰਕਾਰੀ ਭਵਨ ਚ ਧਮਾਕਾ ਹੋਇਆ ਇੱਕ ਦੂਜੇ ਨੂੰ ਕਹਿਣ, ਪਰ ਜ਼ਾਹਰਾ ਤੌਰ ਦੇ ਉੱਤੇ ਪਿਛਲੀਆਂ ਚੋਣਾਂ ਦੇ ਵੇਲੇ ਕਿਵੇਂ ਇਹਨਾਂ ਨੇ ਲੜ ਕੇ ਰਲ ਕੇ ਜਿਹੜੀਆਂ ਨੇ ਚੋਣਾਂ ਲੜੀਆਂ ਨੇ, ਜਾਂ ਹੁਣ ਅਸੀਂ ਦੇਖ ਰਹੇ ਹਾਂ ਕਿ ਜਦੋਂ ਸਪੈਸ਼ਲ ਇਨਵੈਸਟੀਗੇਟਿਵ ਟੀਮ ਬਾਦਲ ਪਿਓ ਪੁੱਤਰ ਨੂੰ ਜਿਹੜੀ ਹੈ ਸੱਦਦੀ ਹੈ, ਕਿਸ ਕਿਸਮ ਦੀ ਡਰਾਮੇਬਾਜ਼ੀ ਹੋ ਰਹੀ ਹੈ ਉਹਦੇ ਘਰ ਜਾ ਕੇ, ਔਰ ਕਿਸੇ ਨੂੰ ਕੁਝ ਨਹੀਂ ਹੋਣਾ।
ਬਿਲਕੁਲ। ਜੀ।
ਔਰ ਜਿਵੇਂ ਮੈਂ ਅਕਸਰ ਇਹ ਗੱਲ ਹੁਣ ਦੁਹਰਾਉਂਦਾ, ਕਿਉਂਕਿ ਇਹ ਗੱਲ ਸਮਝਾ ਦਿੰਦੀ ਹੈ ਆਮ ਬੰਦੇ ਨੂੰ ਵੀ, ਕਿ ਇਹ ਬਾਦਲ ਤੇ ਅਮਰਿੰਦਰ ਦੋਨੋਂ ਹੀ ਹਿੰਦੂਤਵੀ ਏਜੰਸੀਆਂ ਦੇ ਬਾਂਦਰ ਨੇ।
ਜੀ। ਜੀ।
ਏਜੰਸੀਆਂ ਜਿਹੜੀਆਂ ਨੇ ਉਹ ਬਿੱਲੀ ਹੈ, ਔਰ ਜਿਵੇਂ ਬਾਂਦਰ ਆਪਣਾ ਉਹਨੂੰ ਜਿਹੜੀ ਹੈ ਬਾਂਦਰਾਂ ਦੀ ਲੜਾਈ ਰੋਟੀ ਦੀ ਚੱਪਾ ਚੱਪਾ ਕਰਕੇ ਉਹ ਬਿੱਲੀ ਖਾ ਜਾਂਦੀ ਸੀ ਤੇ ਬਾਂਦਰ ਜਿਹੜੇ ਨੇ ਸਮਝਦੇ ਨੇ। ਸੋ ਇਹ ਇਹਨਾਂ ਬਾਂਦਰ ਦੋਨੋਂ ਕਰਪਟ ਪੁੱਜ ਕੇ, ਅਮਰਿੰਦਰ ਇਖਲਾਕੀ ਤੌਰ ਦੇ ਉੱਤੇ ਟੋਟਲੀ ਡਿੱਗਿਆ ਹੋਇਆ ਔਰ ਜਿਹਦੀ ਵੱਡੀ ਫਾਈਲ ਇਹਨਾਂ ਦੇ ਕੋਲ, ਬਾਦਲ ਟੋਟਲੀ ਕਰਪਟ ਔਰ ਇਹਨਾਂ ਦੀਆਂ ਕਮਜ਼ੋਰੀਆਂ ਪਿਛਲੇ 40 ਸਾਲ ਦੀਆਂ ਇਹਨਾਂ ਦੇ ਏਜੰਸੀਆਂ ਦੇ ਕੋਲ ਫਾਈਲਾਂ, ਔਰ ਇਹ ਸਾਰੀ ਡਰਾਮੇਬਾਜ਼ੀ ਜਿਹੜੀ ਹੈ, ਜੇ ਹੁਣ ਜੋ ਵਧਾਈਆਂ ਦੇ ਰਹੇ ਹੋ ਤੇ ਇਹਨੂੰ ਬਾਦਲ ਨੂੰ ਕੋਈ ਪੁੱਛੇ ਕਿ ਵੀ ਤੁਸੀਂ ਪਹਿਲਾਂ ਕਿਹੜੀ ਵਾਜਪਾਈ ਸਰਕਾਰ 5 ਸਾਲ ਰਹੀ ਹੈ, ਇੱਕ ਵਾਰੀ 13 ਮਹੀਨੇ ਰਹੀ ਹੈ, ਉਦੋਂ ਨਾ ਹੋ ਗਿਆ, ਹੁਣ ਵਧਾਈ ਦੇ ਰਹੇ ਨੇ।
ਜੀ। ਜੀ।
ਉਹ ਸੁਖਬੀਰ ਉਹ ਅਮਲੀ ਜਿਹੜਾ ਛੋਟਾ ਉਹ ਕਹਿ ਰਿਹਾ ਦੇਖੋ ਅਸੀਂ ਪਹਿਲਾਂ ਹੀ ਕਹਿੰਦੇ ਸੀ, ਹੁਣ ਮੋਦੀ ਸਾਹਿਬ ਆ ਗਏ ਨੇ ਤੇ ਦੇਖੋ।
ਬਿਲਕੁਲ।
ਹੁਣ ਇਹਦੇ ਚੋਂ ਦੋ ਗੱਲਾਂ ਉਹ ਕੱਢਣਾ ਚਾਹੁੰਦੇ ਨੇ ਵੀ ਜਾਂ ਤਾਂ ਜੁਡੀਸ਼ਰੀ ਇੰਡੀਪੈਂਡੈਂਟ ਨਹੀਂ ਹੈ, ਜੇ ਜੁਡੀਸ਼ਰੀ ਇੰਡੀਪੈਂਡੈਂਟ ਹੁੰਦੀ ਤਾਂ 34 ਸਾਲ ਉਹਨੂੰ ਕਿਹਨੇ ਕਿਹਾ ਹੋਇਆ ਸੀ ਕਿ ਵੀ ਉਹ ਸੂ ਮੋਟੋ ਨਾ ਲਏ ਜਾਂ ਸਪੈਸ਼ਲ ਇਨਵੈਸਟੀਗੇਟਿਵ ਟੀਮਾਂ ਗੁਜਰਾਤ ਲਈ ਬਣੀਆਂ, ਉਹਨਾਂ ਚੋਂ ਕੀ ਕੱਢ ਲਿਆ ਉਹਦੇ ਚ ਬਈ ਮੋਦੀ ਅਮਿਤ ਸ਼ਾਹ ਨੂੰ ਕਲੀਨ ਚਿੱਟ ਮਿਲੀ।
ਜੀ। ਜੀ।
ਸੋ ਲੇਕਿਨ ਇਹ ਬੇਗੈਰਤੀ ਦਾ ਲੈਵਲ ਹੈ। ਅਮਰਿੰਦਰ ਕਹਿੰਦਾ justice has finally been meted out to the perpetrators of the heinous crimes, Amarinder said. ਫਿਰ ਉਹ ਕਹਿੰਦਾ it has taken more than 30 years for the court to deliver justice in the case. ਮਤਲਬ 30,000 ਬੰਦਿਆਂ ਦੇ ਕਤਲੇਆਮ ਨੂੰ ਇੱਕ ਬੰਦੇ ਨੂੰ ਫਾਂਸੀ ਜਿਹੜੀ ਅਜੇ ਐਗਜ਼ੀਕਿਊਟ ਨਹੀਂ ਹੋਇਆ, ਅਜੇ ਉਹਦੀ ਉਹ ਵੀ ਬਰੀ ਹੋ ਜਾਣਾ, ਇਹਨੂੰ ਇੰਨਾ ਵੱਡਾ ਬਣਾ, ਇਹ ਜਾਂ ਤਾਂ ਇਹ ਇਹਨਾਂ ਨੇ ਕਨਕਲੂਡ ਕਰ ਲਿਆ ਵੀ ਸਿੱਖ ਬੇਵਕੂਫ ਨੇ, ਵੀ ਕੌਮ ਨਾਲ ਜੋ ਮਰਜ਼ੀ ਅਸੀਂ ਧਰੋਹ ਕਰੀਏ, ਅਲਟੀਮੇਟਲੀ ਨੇੜੇ ਜੇ ਆ ਕੇ ਕੋਈ ਡਰਾਮਾ ਜਿਹਾ ਕਰਕੇ ਇਸ ਪਾਸੇ ਨੂੰ ਅਸੀਂ ਜਿਹੜਾ।
ਜੀ
ਫਿਰ ਉਹ ਕਹਿ ਰਿਹਾ, "The riot cases which left a deep scar on the national consciousness." ਕਿਹੜੀ ਨੈਸ਼ਨਲ ਕੌਨਸ਼ੀਅਸਨੈਸ?
ਜੀ।
ਤੁਹਾਡੀ ਸੋ ਕਾਲਡ ਨੈਸ਼ਨਲ ਕੌਨਸ਼ੀਅਸਨੈਸ ਕਰਕੇ ਤਾਂ ਉਹਨਾਂ ਨੂੰ ਮਾਰਿਆ ਹਜ਼ਾਰਾਂ ਸਿੱਖਾਂ ਨੂੰ, ਔਰ ਉਸੇ ਹੀ ਤੁਹਾਡੀ ਅਖੌਤੀ ਨੈਸ਼ਨਲ ਕੌਨਸ਼ੀਅਸਨੈਸ ਦੀ ਬਦੌਲਤ 34 ਸਾਲਾਂ ਤੋਂ ਕਿਸੇ ਨੇ ਕਿਸੇ ਨੂੰ ਜਿਹੜਾ ਉਹ ਕਾਤਲਾਂ ਨੂੰ ਸਜ਼ਾ ਨਹੀਂ ਦਿੱਤੀ, ਨਾ ਹੀ ਕਿਸੇ ਨੇ ਦੇਣੀ ਹੈ।
ਜੀ।
ਬਜਾਏ ਇਹ ਕਹਿਣ ਦੇ ਕਿ ਸਿੱਖ ਸਾਈਕੀ ਔਰ ਸਿੱਖ ਕੌਨਸ਼ੀਅਸਨੈਸ ਦੇ ਉੱਤੇ ਜੋ ਇਸ ਸਾਰੇ ਨੇ ਪ੍ਰਭਾਵ ਛੱਡਿਆ, ਉਹ ਜਿਹੜਾ ਹੈ ਉਹ ਹੁਣ ਤੁਹਾਡੇ ਇਹਨਾਂ ਨਾਲੋਂ, ਤੁਹਾਡੇ ਨਾਲੋਂ ਬਿਲਕੁਲ ਤੋੜ ਵਿਛੋੜ ਦੇ ਨਾਲ ਹੀ ਫਾਈਨਲੀ ਸੈਟਲ ਹੋਏਗਾ। ਫਿਰ ਉਹਨੇ ਕਿਹਾ ਜੀ ਕਿ ਲੌਜਿਕ ਕਨਕਲੂਜਨ ਤੱਕ ਪਹੁੰਚਾਓ। ਔਰ ਹੁਣ ਬਾਦਲ ਦਾ ਸੁਣ ਲਓ ਬਿਆਨ। ਉਹ ਕਹਿੰਦਾ ਜਿਹੜਾ in the first capital punishment, ਇਹ ਸਾਰੇ ਨੂੰ ਕਹਿ ਕੇ ਇਹਨੇ ਬਾਦਲ ਨੇ statement said here he hoped that the verdict was just a stepping stone and this will lead to delivery of justice to thousands of other innocent victims. ਚਲੋ, ਇੰਨਾ ਕੁ ਤਾਂ ਉਹਨੇ ਐਡਮਿਟ ਕੀਤਾ ਕਿ ਭਾਈ ਇਹ ਅਜੇ ਹਜ਼ਾਰਾਂ ਹੋਰ ਦੇ ਜਿਹੜਾ ਪਰ ਕਿਨੇ ਅੱਧੇ ਤਾਂ ਤੁਰ ਗਏ, ਤੁਰੇ ਜਾਂਦੇ ਨੇ, ਔਰ ਕਿਹਨੇ ਕਿਹਨੂੰ ਸਜ਼ਾ ਦੇਣੀ ਹੈ।
ਜੀ। ਬਿਲਕੁਲ।
The judgment is proof of what change in government at the center can achieve in securing justice for thousand. ਇਹ ਹੁਣ ਇਹ ਕਹਿ ਕੇ ਕਿ ਅਜੇ ਥਾਊਜ਼ੈਂਡਸ ਨੂੰ ਮਿਲਣਾ ਹੈ, ਫਿਰ ਮੋਦੀ ਵੱਲ ਆ ਗਿਆ ਜੀ। ਦੇਖੋ, ਇਸ ਨੇ ਦੱਸ ਦਿੱਤਾ ਹੈ ਕਿ ਜੇ ਸੈਂਟਰ 'ਚ ਹਕੂਮਤ ਬਣੀ ਹੈ ਮੋਦੀ ਦੀ, ਤਾਂ ਫਿਰ ਉਹਨਾਂ ਨੇ ਹੈ ਪ੍ਰੀਵੀਅਸ ਪਿਛਲੀਆਂ ਗਵਰਨਮੈਂਟਾਂ ਨੇ ਸੈਂਟਰ 'ਚ ਕੋਈ ਇਨਸਾਫ ਨਹੀਂ ਕੀਤਾ ਔਰ ਹੁਣ ਪ੍ਰਾਈਮ ਮਿਨਿਸਟਰ ਮੋਦੀ ਨੇ ਇਹਨਾਂ ਕੇਸਾਂ ਨੂੰ ਜਿਹੜਾ ਰੀਓਪਨ ਕੀਤਾ।
ਜੀ।
ਸੋ ਸੁਖਬੀਰ ਨੇ ਵੀ ਜਿਹੜਾ ਉਹਨੂੰ ਉਹਦੇ ਤੇ ਬੜੀ ਤਸੱਲੀ ਦਾ ਇਜ਼ਹਾਰ ਕੀਤਾ। ਸੋ ਜਾਂ ਤਾਂ ਇਹ ਇਹੀ ਸਮਝਦੇ ਨੇ, ਜਿਵੇਂ ਮੈਂ ਕਿਹਾ ਕਿ ਵੀ ਜਿਹੜਾ ਸਿੱਖ ਬੇਵਕੂਫ ਨੇ, ਤੇ ਜਾਂ ਇਹਨਾਂ ਦਾ ਜਿਹੜਾ ਉਹ ਬੇਗੈਰਤੀ ਤਾਂ ਹੈ ਹੀ ਹੈ, ਜਾਂ ਇਹਨਾਂ ਨੂੰ ਇਹ ਹੈ ਕਿ ਜੀ ਮੌਕੇ ਤੇ ਆ ਕੇ ਜੋ ਗੱਲ ਕਹੋ ਲੋਕ ਯਕੀਨ ਕਰ ਲੈਂਦੇ ਨੇ ਔਰ ਇਹ ਵਾਸਟ ਹਿੰਦੂ ਮੈਜੋਰਿਟੀ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ। 2 ਦਿਨ ਪਹਿਲਾਂ ਇਹੀ ਸਾਰੇ ਜਿਹੜੇ ਨੇ ਬਾਦਲ, ਸੁਖਬੀਰ ਔਰ ਦੂਜੇ ਸਿੱਖਾਂ ਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਸੀ। ਨਿਰੰਕਾਰੀ ਮੰਡਲ ਕੇਸ ਦਾ, ਉਹ ਭਵਨ ਕੇਸ ਦੇ ਵਿੱਚ ਕਿਸੇ ਨੇ ਗ੍ਰਨੇਡ ਸੁੱਟਿਆ, ਕਿਹਨੇ ਸੁੱਟਿਆ, ਆਪਣਾ ਇਹਨਾਂ ਦਾ ਕੰਮ। ਜੇ ਫੂਲਕੇ ਨੇ ਉਸ ਦੇ ਉੱਤੇ ਲਾਈਨ ਲਈ, ਉਹਨੂੰ ਮਾਫੀ ਮੰਗਣ ਤੱਕ ਲੈ ਗਏ ਕਿ ਜੀ ਉਹਨੇ ਤਾਂ ਕਿਹਾ ਕਿ ਵੀ ਇਹ ਤਾਂ ਉਹੀ ਹੈ ਜੋ ਰਾਵਤ ਨੇ ਸਟੇਟਮੈਂਟ ਦਿੱਤੀ, ਔਰ ਜਿਸ ਅੰਦਾਜ਼ ਦੇ ਵਿੱਚ ਉਹਨੂੰ ਇਹ ਪ੍ਰੂਵ ਰਾਈਟ ਕਰਨਾ ਚਾਹੁੰਦੇ ਨੇ।
ਮਜਬੂਰ ਕੀਤਾ। ਜੀ।
ਔਰ ਇਸੇ ਤਰ੍ਹਾਂ ਹੀ ਮੌੜ ਮੰਡੀ ਦੇ ਵਿੱਚ ਵੀ ਜਿਹੜੇ ਬੰਬ ਧਮਾਕੇ ਨੇ, ਉਹਨਾਂ 'ਚ ਜਿਹੜਾ ਕਲੂ ਸੀ ਜ਼ਾਹਰਾ ਤੌਰ ਤੇ ਸੌਦਾ ਸਾਧ ਦੇ ਚੇਲਿਆਂ ਵੱਲ, ਪਰ ਗੱਲ ਜਿਹੜੀ ਆ ਉੱਥੇ ਹੀ ਠੱਪ ਦਿੱਤੀ ਗਈ ਸੀ। ਸੋ ਮੈਂ ਸਮਝਦਾ ਵੀ ਘੱਟੋ ਘੱਟ ਕੌਮ ਤਾਂ ਇਹ ਦੇਖੇ ਕਿ ਇਹਨਾਂ ਬੇਗੈਰਤਾਂ, ਬੇਸ਼ਰਮਾਂ ਦਾ ਜੋ ਹੈ ਰੋਲ ਉਹ ਰਹਿਣਾ ਹੀ ਹੈ, ਪਰ ਸਾਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਭਾਈ ਅਸੀਂ ਅਲਟੀਮੇਟਲੀ ਸਾਡੇ ਲਈ ਇੱਕੋ ਹੀ ਹੁਣ ਜਸਟਿਸ ਹੈ ਲੈਣ ਦਾ ਤਰੀਕਾ ਕਿ ਇਹਨਾਂ ਨਾਲੋਂ ਮੁਕੰਮਲ ਤੋੜ ਵਿਛੋੜ, ਆਜ਼ਾਦ ਘਰ Khalistan, ਅਲਟੀਮੇਟਲੀ ਜਿਹੜੇ ਨੇ ਇਹ ਵਾਰ ਕ੍ਰਿਮੀਨਲਸ ਇਹਨਾਂ ਨੂੰ ਐਲਾਨਣਾ ਉਸ ਤੋਂ ਬਾਅਦ, ਕਿਉਂਕਿ ਨਸਲਕੁਸ਼ੀ ਤਾਂ ਜੱਜ ਵੀ ਮੰਨ ਰਿਹਾ, ਜਿਹੜਾ ਭਾਵੇਂ ਇੱਕ ਨੂੰ ਮੌਤ ਤੇ ਇੱਕ ਨੂੰ ਉਮਰ ਕੈਦ ਦੇ ਰਿਹਾ ਕਿ ਵੀ ਇਹ ਮਾਸ ਜੈਨੋਸਾਈਡ ਹੈ।
ਜੀ। ਜੀ।
ਔਰ ਜਦੋਂ ਇਹ ਇੱਕ ਐਡਮਿਟ ਹੋ ਜਾਂਦਾ ਹੈ ਜਾਂ ਈਵਨ ਅੱਜ ਇੰਟਰਨੈਸ਼ਨਲ ਰੈਕਗਨੀਸ਼ਨ ਹੈ, ਫਿਰ ਇਹ ਜੈਨੋਸਾਈਡ ਕਰਨ ਵਾਲਿਆਂ ਨੂੰ ਜਿਹੜਾ ਉਹ ਉਸ ਜਸਟਿਸ ਦੇ ਕਟਹਿਰੇ 'ਚ ਲਿਆ ਕੇ ਖੜਾ ਕਰਨਾ, ਉਹ ਆਜ਼ਾਦ Khalistan ਦੀ ਹਕੂਮਤ ਹੀ ਕਰਨ ਦੀ ਸਮਰੱਥਾ ਰੱਖਦੀ ਹੈ ਔਰ ਰੱਖੇਗੀ।
ਜੀ।
ਜਿਵੇਂ ਕਿ 94 94 ਸਾਲਾਂ ਦੇ ਜਿਹੜੇ ਨਾਜ਼ੀ ਕ੍ਰਿਮੀਨਲ ਨੇ, ਵਾਰ ਕ੍ਰਿਮੀਨਲ, ਉਹਨਾਂ ਨੂੰ ਜਿਹੜੇ ਯਹੂਦੀ ਆਰਗੇਨਾਈਜੇਸ਼ਨਸ ਨੇ ਜਾਂ ਨੇਸ਼ਨ ਆਫ ਇਜ਼ਰਾਈਲ ਹੈ, ਉਹ ਉਹਨਾਂ ਨੂੰ ਸਜ਼ਾ ਯਾਫਤਾ ਕਰਦਾ।
ਜੀ।
ਸੋ ਕੁੱਲ ਮਿਲਾ ਕੇ ਇਸ ਤੋਂ ਬਿਨਾਂ ਹੋਰ ਕੋਈ ਜ਼ਿਆਦਾ ਸਾਡੇ ਕੋਲ ਨਹੀਂ ਹੈ ਕਹਿਣ ਨੂੰ। ਪਰ ਮੈਨੂੰ ਇਹ ਪਹਿਲਾਂ ਤਾਂ ਮੈਂ ਇਹਨੂੰ ਇਗਨੋਰ ਹੀ ਕੀਤਾ, ਪਰ ਮੈਂ ਦੇਖਿਆ ਵੀ ਜਿਵੇਂ ਟੱਪ ਟੱਪ ਕੇ ਬਿਆਨਬਾਜ਼ੀਆਂ ਔਰ ਅਖਬਾਰਾਂ ਭਰੀਆਂ ਹੋਈਆਂ, 2 ਦਿਨ ਪਹਿਲਾਂ ਸਿੱਖਾਂ ਨੂੰ ਗਾਲਾਂ ਕੱਢਦੇ ਆ ਕਿ ਜੀ ਸਿੱਖਾਂ ਨੇ ਕਰਤਾ, ਬਰਗਾੜੀ 'ਚ ਰੈਡੀਕਲ ਆ ਕੇ ਬੈਠ ਗਏ, ਔਰ ਇਹ 78 'ਚ ਵੀ ਸਿੱਖਾਂ ਨੇ ਕੀਤਾ ਸੀ, ਪੀਸਫੁਲ ਨਿਰੰਕਾਰੀਆਂ ਨੂੰ ਮਾਰਿਆ ਸੀ, ਹੁਣ ਵੀ ਜਿਹੜਾ ਪੀਸਫੁਲ ਨਿਰੰਕਾਰੀਆਂ ਦੇ ਭਵਨ ਤੇ ਹੋਇਆ, ਔਰ ਹੁਣ ਇੱਕ ਦਿਨ ਬਾਅਦ ਇਹੀ ਸਾਰੇ ਜਿਹੜੇ ਨੇ ਫੇਰ ਜਿਹੜੇ ਨੇ, ਇਹ ਗੁਲਾਮੀ ਹੈ ਕਿ ਜਦੋਂ ਕਿ ਤੁਸੀਂ ਆਪਣੇ ਆਕਾਵਾਂ ਦੇ ਗੁਣ ਗਾ ਰਹੇ ਹੋ, ਤੁਸੀਂ ਦੇਖ ਰਹੇ ਹੋ ਵੀ ਆਕਾ ਕੀ ਚਾਹੁੰਦਾ ਹੈ, ਤੁਸੀਂ ਮੀਡੀਆ ਨੂੰ ਖੁਸ਼ ਕਰ ਰਹੇ ਹੋ, ਬਹੁ ਗਿਣਤੀ ਨੂੰ ਖੁਸ਼ ਕਰ ਰਹੇ ਹੋ, ਔਰ ਇਹ ਬੇਗੈਰਤੀ ਜਿਹੜੀ ਹੈ, ਇਸ ਦਾ ਜਿਹੜਾ ਕੋਈ ਹੱਦ ਬੰਨਾ ਨਹੀਂ ਹੈ ਇਹਨਾਂ।
ਜੀ। ਇਹ ਗੁਲਾਮੀ ਹੈ। ਜੀ। ਜੀ ਡਾਕਟਰ ਸਾਹਿਬ, ਬਿਲਕੁਲ ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਲਵਾਂਗੇ। ਇੱਥੇ ਲੈਣੇ ਆ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਇੱਕ ਪੰਥਕ ਚੈਨਲ ਹੈ। TV84 ਸਿੱਖਾਂ, ਕਸ਼ਮੀਰੀਆਂ ਤੇ ਭਾਰਤੀ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਤੁਸੀਂ ਆਪਣੀ ਮਾਈਕ ਸਹਾਇਤਾ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। Thank you so much, viewers. ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.